ਚੱਕ ਚਰਖਾ ਨੀ ਮੰਜਾ ਡਾਹ ਲੈ ਭੈਣੇ, ਨੀ ਮੰਜਾ ਡਾਹ ਲੈ ਭੈਣੇ, ਗੱਲਾਂ ਕਰੀਏ ਨੀ ਮਾਣੇ ਆਈਆਂ। ਨਿੱਕਿਆਂ ਹੁੰਦਿਆਂ ਨੂੰ ਮਾਪੇ ਛੱਡ ਗਏ ਵੀਰਾ, ਵੇ ਮਾਪੇ ਛੱਡ ਗਏ ਵੀਰਾ, ਗਲੀਆਂ ਰੁਲ ਗਏ ਵੇ ਰੰਗ ਸੂਹੇ। ਰੁਲ ਖੁਲ ਕੇ ਨੀ ਆਪਾਂ ਪਲ ਗਏ ਭੈਣੇ, ਨੀ ਆਪਾਂ ਪਲ ਗਏ ਭੈਣੇ, ਨਾ ਚਿੱਤ ਲਿਆਈਏ ਨੀ ਧਰਮੀ ਮਾਪੇ। ਵੀਰਾ ਆਇਆ ਨੀ ਘੋੜੇ ਹਿਣਕੇ ਭੈਣੋ, ਨੀ ਘੋੜੇ ਹਿਣਕੇ ਭੈਣੋ, ਬਾਗੀ ਖਿੜ ਗਏ ਨੀ ਫੁੱਲ ਸੂਹੇ।